ਸੀਸੀਟੀਵੀ 'ਚ ਕੈਦ ਹੋਈਆਂ ਲੁੱਟ ਦੀਆਂ ਤਿੰਨ ਵੱਡੀਆਂ ਵਾਰਦਾਤਾਂ। ਲੁਟੇਰੇ ਸ਼ਰੇ ਬਾਜ਼ਾਰ ਬਜ਼ੁਰਗ ਮਹਿਲਾ ਨਾਲ ਕਰ ਗਏ ਵੱਡਾ ਕਾਂਡ। ਲੁਧਿਆਣਾ 'ਚ ਰੀਲ ਬਣਾਉਣੀ ਨੌਜਵਾਨਾਂ ਨੂੰ ਪੈ ਗਈ ਭਾਰੀ। ਮੋਗਾ 'ਚ ਲੁਟੇਰਾ ਦੁਕਾਨਦਾਰ ਨਾਲ ਕਰ ਗਿਆ ਮਾੜੀ। ਜੀ ਹਾਂ, ਵੱਖ-ਵੱਖ ਥਾਵਾਂ ਤੋਂ ਲੁੱਟ ਦੀਆਂ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਤਸਵੀਰਾਂ ਸਾਹਮਣੇ ਆਈਆਂ ਨੇ। ਗੱਲ ਪਹਿਲੀ ਵਾਰਦਾਤ ਦੀ ਕਰਦੇ ਹਾਂ ਜੋ ਚੰਡੀਗੜ੍ਹ ਦੇ ਮਨੀ ਮਾਜਰਾ ਤੋਂ ਸਾਹਮਣੇ ਆਈ ਹੈ, ਜਿੱਥੇ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਇੱਕ ਬਜ਼ੁਰਗ ਮਹਿਲਾ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ। ਤਸਵੀਰਾਂ 'ਚ ਦੇਖ ਸਕਦੇ ਹੋ, ਬਜ਼ੁਰਗ ਮਹਿਲਾ ਗੱਡੀ 'ਚੋਂ ਉਤਰ ਕੇ ਆਪਣੇ ਘਰ ਵੱਲ ਜਾ ਰਹੀ ਸੀ। ਇਸ ਦੌਰਾਨ ਹੀ ਸਾਹਮਣੇ ਤੋਂ ਮੋਟਰਸਾਈਕਲ ਸਵਾਰ ਦੋ ਝਪਟਮਾਰ ਆਉਂਦੇ ਨੇ। ਆਉਂਦਿਆਂ ਸਾਰ ਹੀ ਮਹਿਲਾ ਦੇ ਪਰਸ ਨੂੰ ਪੈ ਜਾਂਦੇ ਨੇ। ਚੰਦ ਸਕਿੰਟਾਂ 'ਚ ਲੁਟੇਰੇ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਚੀਕ ਚਿਹਾੜਾ ਮੱਚ ਗਿਆ। ਸ਼ਰੇਆਮ ਇਹ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਏ। ਅਜਿਹੀ ਹੀ ਦੂਜੀ ਤਸਵੀਰ ਲੁਧਿਆਣਾ ਦੇ ਟਿੱਬਾ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਲੁਟੇਰਿਆਂ ਵੱਲੋਂ ਚਿੱਟੇ ਦਿਨ ਗਲੀ 'ਚ ਖੜ ਰੀਲਾਂ ਬਣਾ ਰਹੇ ਨੌਜਵਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ 'ਚ ਦੇਖ ਸਕਦੇ ਹੋ, ਕੁਝ ਨੌਜਵਾਨ ਗਲੀ 'ਚ ਖੜੇ ਮਸਤੀ ਕਰ ਰਹੇ ਨੇ, ਰੀਲਾਂ ਬਣਾਉਂਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਹੀ ਸਾਹਮਣੇ ਤੋਂ ਮੋਟਰਸਾਈਕਲ ਤੇ ਤੇਜ਼ ਰਫ਼ਤਾਰ 'ਚ ਤਿੰਨ ਨੌਜਵਾਨ ਆਉਂਦੇ ਨੇ। ਆਉਂਦਿਆਂ ਸਾਰ ਹੀ ਮੁੰਡੇ ਦੇ ਹੱਥ 'ਚੋਂ ਫੋਨ ਝਪਟ ਕੇ ਫਰਾਰ ਹੋ ਜਾਂਦੇ ਨੇ ਤੇ ਇਹ ਗਲੀ 'ਚ ਖੜੇ ਨੌਜਵਾਨ ਦੇਖਦੇ ਰਹਿ ਜਾਂਦੇ ਨੇ ਕਿ ਆਖਰ ਉਹਨਾਂ ਨਾਲ ਇੰਨਾ ਵੱਡਾ ਕਾਂਡ ਹੋ ਕਿਵੇਂ ਗਿਆ। ਨੌਜਵਾਨਾਂ ਵੱਲੋਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਇਹ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਲੁੱਟ ਦੀ ਅਜਿਹੀ ਹੀ ਇੱਕ ਤੀਜੀ ਤਸਵੀਰ ਮੋਗਾ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਦੋ ਲੁਟੇਰਿਆਂ ਵੱਲੋਂ ਦੁਕਾਨਦਾਰ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਇਹ ਬੰਦਾ ਬੜਾ ਭੋਲਾ ਜਿਹਾ ਲੱਗ ਰਿਹਾ ਹੈ ਤੇ ਜੋ ਇਸ ਵੱਲੋਂ ਕਾਂਡ ਕੀਤਾ ਗਿਆ ਹੈ ਉਸ ਨੂੰ ਦੇਖ ਹਰ ਕੋਈ ਹੈਰਾਨ ਹੋ ਰਿਹਾ ਹੈ। ਇਸ ਇਨਸਾਨ ਨੂੰ ਮਾਫ ਕਰਨਾ, ਇਸ ਲਾਹਨਤੀ ਨੂੰ ਥੋੜਾ ਧਿਆਨ ਨਾਲ ਦੇਖੋ ਕਿਵੇਂ ਇਹ ਪਹਿਲਾਂ ਆਲਾ ਦੁਆਲਾ ਦੇਖ ਰਿਹਾ ਹੈ। ਆਲਾ ਦੁਆਲਾ ਸਾਫ਼ ਦੇਖ ਦੁਕਾਨ ਦੇ ਬਾਹਰ ਕੋਲ ਪਏ ਗੀਜ਼ਰ ਨੂੰ ਹੱਥ ਪਾ ਲੈਂਦਾ ਹੈ ਤੇ ਚੁੱਕ ਕੇ ਆਰਾਮ ਨਾਲ ਮੋਟਰਸਾਈਕਲ ਤੇ ਆਪਣੇ ਸਾਥੀ ਕੋਲ ਚਲਾ ਜਾਂਦਾ ਹੈ ਤੇ ਗੀਜ਼ਰ ਨੂੰ ਮੋਟਰਸਾਈਕਲ ਤੇ ਰੱਖ ਇਹ ਦੋਵੇਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਸ ਵਾਰਦਾਤ ਨੂੰ ਇੰਨੇ ਸ਼ਾਤਿਰ ਤਰੀਕੇ ਨਾਲ ਅੰਜਾਮ ਦਿੱਤਾ ਗਿਆ ਹੈ ਕਿ ਦੁਕਾਨਦਾਰ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਗਈ। ਇਸ ਮਾਮਲੇ 'ਚ ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇੱਕ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਗੀਜ਼ਰ, ਗੈਸ ਗੀਜ਼ਰ ਚੋਰੀ ਕਰਕੇ ਲੈ ਕੇ ਜਾ ਰਿਹਾ। ਸੋ ਸਾਡੇ ਪਾਸ ਥਾਣਾ ਬਾਘਾ ਪੁਰਾਣਾ ਵਿਖੇ ਕੋਈ ਰਿਟਨ ਕੰਪਲੇਂਟ ਸਾਨੂੰ ਮਸੂਲ ਨਹੀਂ ਹੋਈ। ਜੇਕਰ ਸਾਨੂੰ ਕੋਈ ਰਿਟਨ ਕੰਪਲੇਂਟ ਮਸੂਲ ਹੁੰਦੀ ਹੈ, ਅਸੀਂ ਉਸ ਦੇ ਹਿਸਾਬ ਦੇ ਨਾਲ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਬਿਲਕੁਲ ਕਰਾਂਗੇ ਅਤੇ ਜਲਦੀ ਤੋਂ ਜਲਦੀ ਜਿਹੜਾ ਚੋਰ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਊ।
ਵਾਕਈ ਹੀ ਲੁੱਟ ਦੀਆਂ ਇਹ ਤਸਵੀਰਾਂ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਨੇ। ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਲੋੜ ਹੈ ਸਮਾਜ ਨੂੰ ਸੁਚੇਤ ਹੋਣ ਦੀ, ਜਾਗਰੂਕ ਹੋਣ ਦੀ, ਆਪਣੇ ਆਲੇ ਦੁਆਲੇ ਧਿਆਨ ਰੱਖਣ ਦੀ, ਤਾਂ ਕਿ ਅਜਿਹੀਆਂ ਘਟਨਾਵਾਂ ਤੋਂ, ਅਜਿਹੇ ਲਾਹਨਤੀਆਂ ਤੋਂ ਬਚਿਆ ਜਾ ਸਕੇ। Bureau report, Jagbani T V.